ਹੂੰ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ Jaggi Sidhu ਚਾਰ ਸੌ ਪੈਂਤੀ ਚੈਨਲ ਤੇ। ਆਪਾਂ MP ਤੁਹਾਨੂੰ ਦਿਖਾਉਣਾ ਰਸਤਾ, ਰਾਹ ਕਰ ਰਹੇ ਨੇ ਮਸ਼ੀਨ ਨੂੰ ਵੀ ਕਿਵੇਂ ਰਾਹ ਕਰਦੇ ਨੇ ਇਹ। ਕਹੇ ਕੋਈ ਤਾਂ ਇਹਨਾਂ ਲਵੇ ਹੁੰਦੀ ਨਹੀਂ ਹੈਗੀ। ਇੱਧਰ ਚੱਲ ਰਹੀ ਹੈ ਮਸ਼ੀਨ ਆਪਣੀ। ਉਹ ਦੇਖੋ ਰਾਹ ਵਾਸਤੇ ਕੀ ਲਈ ਆਉਂਦੇ ਨੇ, ਦੇਖੋ ਰਾਹ ਕਰਨਗੇ ਮਸ਼ੀਨ ਲੰਘਣ ਨੂੰ। ਤੇ ਇੱਧਰ ਮਸ਼ੀਨ ਚੱਲ ਰਹੀ ਹੈ ਆਪਣੀ। ਉਹ ਆਉਂਦੇ ਜੱਗੀ। ਪਹਿਲਾਂ ਵੀ ਡੇਗਦੇ ਇੱਕ ਦੋ ਤੌਰੇ, ਦੇਖੋ ਐਡੀ ਖਾਲੀ ਦੇ ਵਿੱਚ ਦੀ। ਇਹ ਵੱਢਣਾ ਨਹੀਂ, ਉਰੋਂ ਘੱਟੋ ਘੱਟ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਬਾਣਾ ਵੀ ਤੇ ਜਾਣਾ ਪੈਂਦਾ। ਆ ਲੈ
ठीक
फेंक दो फेंक दो, ऐसे उसको सेट कर दो थोड़ा। थक गए,
भाई निकल जाए,
निकल जाएगा। ठीक है,
वहीं रखो तो टायर यहाँ आवेगा ना सर पटकन
इसको नीचे कर दे थोड़ा कालू।
वो आगे आगे खींच देगा ना वही
हाँ बस सही है सही है सही है। इसके ऊपर तो नहीं ज्यादा है?
भंगवत मेरो तो भंगवत।
इसके ऊपर केड़ा देना?
भागीरू।
इसको तो क्या होगा, उसके ऊपर देखो ज्यादा तो नहीं है। बस ठीक है। लो मित्रों, करता रहा कालू हो रहे हैं। क्यों कालू, हो गया रास्ता? अच्छा हो गया ना, नहीं तो घूम के आना पड़ता। कितना कितने दूर पड़ जाता? दो किलोमीटर दूर पड़ जाता है ना। चलो ये भी अपना काम सर जाएगा इसे, फिर तो इधर निकल जाएगी ना।
इधर निकल जाएगी।
इसका दम निकल गया भाई।
गण हरू बाळ बाळवा तो।
ਲੋ ਮਿੱਤਰੋ, ਰਾਹ ਕਰਤਾ ਇਹਨਾਂ ਨੇ ਆਪਣਾ, ਇੱਥੋਂ ਦੀ ਲੰਘਾਂਗੇ ਆ ਵੱਢ ਕੇ, ਨਹੀਂ ਘੁੰਮ ਕੇ ਆਉਣਾ ਪੈਂਦਾ ਆਪਾਂ ਨੂੰ ਉੱਪਰੋਂ। ਬਾਕੀ ਦੱਸਿਓ ਕਿਵੇਂ ਚੱਲਦਾ ਕੰਮ ਕਾਰ MP 'ਚ। ਚੱਲਦੀ ਇੱਧਰ ਪਹਾੜੀ ਏਰੀਆ ਸਾਰਾ। ਲਓ ਮਿੱਤਰੋ, ਜਿੱਥੋਂ ਦੀ ਰਾਹ ਕਰੇ ਦੀ ਮਸ਼ੀਨ ਆਪਣੀ ਲੰਘ ਗਈ ਉੱਥੋਂ ਦੀ, ਤੇ ਨਹੀਂ ਆਪਾਂ ਨੂੰ ਫਿਰ ਉੱਧਰ ਘੁੰਮ ਕੇ ਆਉਣਾ ਪੈਂਦਾ, ਨਾਲ ਤਾਂ ਘੰਟਾ ਖਰਾਬ ਹੁੰਦਾ। ਪਰ ਰਸਤਾ ਰੁਸਤਾ ਪਹਿਲਾਂ ਦੇਖ ਲਿਆ ਕਰੋ, ਫਾਇਦਾ ਹੋ ਜਾਂਦਾ ਰਾਹ ਦੇਖਣ ਦਾ। ਜੇ ਮੌਕੇ ਤੇ ਰਸਤਾ ਦੇਖਦੇ, ਨਾਲੇ ਤਾਂ ਆਹ ਚੱਕ ਲਿਆਂਦਾ ਇਹਨਾਂ ਨੇ ਦੂਰੋਂ ਨੇੜੇ ਦੂਰੋਂ ਨੇੜੇ ਉੱਥੋਂ, ਤੇ ਨਾਲੇ ਰਾਹ ਹੋ ਗਿਆ ਆਪਣਾ। ਚਲੋ ਛੇਤੀ ਇੱਧਰ ਚੱਲ ਵੀ ਵਾਢੀ 'ਚ, ਨਹੀਂ ਸੜਕ ਦੇ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ। ਓਨਾ ਟਾਈਮ ਵੱਢਣ ਤੇ ਨਹੀਂ ਲੱਗਦਾ ਜਿੰਨਾ ਟਾਈਮ ਉੱਤੋਂ ਦੀ ਘੁੰਮ ਕੇ ਆਉਣ ਤੇ ਲੱਗਦਾ। ਪਰ ਥੋੜ੍ਹੀ ਜਿਹੀ ਆਪ ਵੀ ਮਿਹਨਤ ਕਰਨੀ ਪੈਂਦੀ ਆ। ਤੇ ਆਪਾਂ ਨਾਲ ਨੂਣ ਲੱਗ ਕੇ ਰਸਤਾ ਕਰਾ ਲਿਆ, ਹੁਣ ਇੱਧਰ ਹੀ ਚੱਲੂਗੀ ਬਸ, ਇੱਧਰ ਹੀ ਨਿਕਲ ਜੂ ਸੜਕ ਤੇ। ਤੇ ਅੱਜ ਦਾ ਬਲੌਗ ਆਪਣਾ ਇੰਨੀ ਸੀਗਾ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।